ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my YouTube channel Manjit Badesha boutique. ਅੱਜ ਮੈਂ ਤੁਹਾਡੇ ਨਾਲ ਕਮੀਜ਼ ਦੀ ਕਟਿੰਗ ਦੀ ਵੀਡੀਓ ਸ਼ੇਅਰ ਕਰ ਰਹੀ ਹਾਂ। ਆਸਾਨ ਤਰੀਕੇ ਨਾਲ ਅਸੀਂ ਕਮੀਜ਼ ਦੀ ਕਟਿੰਗ ਕਿਵੇਂ ਕਰ ਸਕਦੇ ਹਾਂ, ਆਜੋ ਕਮੀਜ਼ ਦੀ ਕਟਿੰਗ ਕਰੀਏ। ਲੰਬਾਈ ਦੇ ਵਿੱਚ ਤੁਸੀਂ ਜਿੰਨਾ ਮੋਢਾ ਰੱਖਣਾ, ਅਸੀਂ ਸਾਢੇ ਅੱਠ ਤੇ ਨਿਸ਼ਾਨ ਲਗਾ ਕੇ ਮੋਢੇ ਦੀ ਕਟਿੰਗ ਵਾਸਤੇ ਨਿਸ਼ਾਨ ਲਗਾ ਲੈਣਾ। ਫਿਰ ਤੁਸੀਂ ਕਮਰ ਦੇ ਵਾਸਤੇ ਜਿੰਨੀ ਅਸੀਂ ਕਮਰ ਤੇ ਪੰਦਰਾਂ ਇੰਚ ਤੇ ਨਿਸ਼ਾਨ ਲਗਾ ਲੈਣਾ ਇੱਕ। ਜਿੰਨੀ ਤੁਸੀਂ ਸਾਈਡ ਸਿਲਾਈ ਤਿਆਰ ਕਰ ਰਹੇ ਹੋ, ਸੋਲਾਂ ਇੰਚ ਮੈਂ ਤਿਆਰ ਕਰ ਰਹੀ ਹਾਂ, ਸੋਲਾਂ ਤੇ ਮੈਂ ਨਿਸ਼ਾਨ ਲਗਾ ਲਿਆ। ਤੁਸੀਂ ਜਿੰਨੀ ਤਿਆਰ ਰੈਡੀ ਕਰਨੀ ਹੈ ਉਨੀ ਤੇ ਨਿਸ਼ਾਨ ਲਗਾਉਣਾ ਤੇ ਇਹਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦੇਣਾ ਪੂਰਾ। ਨਿਸ਼ਾਨਾਂ ਨੂੰ ਮਿਲਾਉਣ ਤੋਂ ਬਾਅਦ ਤੀਰੇ ਦੇ ਉੱਪਰੋਂ ਹਾਫ ਇੰਚ ਦੀ ਮਾਰਕਿੰਗ ਕਰਨਾ। ਇਸ ਦੇ ਨਾਲ ਤੁਹਾਡਾ ਗਲਾ ਜੋ ਪਿੱਛੇ ਨੂੰ ਜਾਂਦਾ ਹੈ ਉਹ ਨਹੀਂ ਜਾਵੇਗਾ ਬੈਕ ਸਾਈਡ ਨੂੰ। ਤੇ ਇਸ ਨੂੰ ਜਿੰਨਾ ਗਲਾ ਤੁਸੀਂ ਤਿਆਰ ਕਰ ਰਹੇ ਹੋ ਰੈਡੀ, ਉਸ ਤੇ ਮਾਰਕਿੰਗ ਕਰਕੇ ਆਪਸ ਵਿੱਚ ਮਿਲਾ ਦੇਣਾ। ਹੁਣ ਅਸੀਂ ਛਾਤੀ ਤੇ ਨਿਸ਼ਾਨ ਲਗਾਵਾਂਗੇ ਜਿੰਨੀ ਅਸੀਂ ਛਾਤੀ ਤਿਆਰ ਕਰਨੀ ਹੈ। ਮੇਰੀ ਇੱਕੀ ਇੰਚ ਛਾਤੀ ਤਿਆਰ ਕਰ ਰਹੀ ਹਾਂ, ਸਾਢੇ ਦਸ ਤੇ ਮਾਰਕਿੰਗ ਕਰ ਲੈਣਾ, ਦੋ ਇੰਚ ਐਕਸਟਰਾ ਲੈਣਾ, ਜੋ ਕਿਤੇ ਬਾਅਦ ਚ ਅਗਰ ਅਸੀਂ ਖੋਲ੍ਹਣਾ ਹੋਵੇ ਸ਼ਰਟ ਨੂੰ ਤਾਂ ਖੋਲ੍ਹ ਸਕਦੇ ਹਾਂ। ਇਹ ਸ਼ਰਟ ਮੇਰੇ ਕਸਟਮਰ ਦੀ ਹੈ, ਉਹਨਾਂ ਦੀ ਕਮਰ ਅਠਾਰਾਂ ਇੰਚ ਹੈ, ਤਾਂ ਤੁਸੀਂ ਆਪਦੇ ਹਿਸਾਬ ਨਾਲ ਜਿੰਨੀ ਵੀ ਕਮਰ ਰੱਖਣੀ ਹੈ ਉਹਦੇ ਵਿੱਚ ਇੱਕ ਇੰਚ ਐਕਸਟਰਾ ਨਾਲ ਐਡ ਕਰਨਾ ਤੇ ਇਹਨਾਂ ਫਿਟਿੰਗ ਦੇ ਨਿਸ਼ਾਨ ਨੂੰ ਮਿਲਾ ਦੇਣਾ। ਫਿਟਿੰਗ ਦੇ ਨਿਸ਼ਾਨ ਨੂੰ ਮਿਲਾਉਣ ਤੋਂ ਬਾਅਦ ਤੁਸੀਂ ਜਿਹੜਾ ਅਸੀਂ ਦੋ ਇੰਚ ਐਕਸਟਰਾ ਦਾ ਨਿਸ਼ਾਨ ਲਗਾਇਆ ਸੀਗਾ, ਉਸ ਤੋਂ ਕੋਲ ਚੈਸਟ ਦੇ ਕੋਲ ਇੱਕ ਇੰਚ ਉੱਪਰ ਨੂੰ ਮਾਰਕ ਕਰਨਾ। ਇਸ ਨਾਲ ਅਸੀਂ ਗੁਲਾਈ ਦੇਣੀ ਹੈ, ਸ਼ੇਪ ਕਾਟ ਮੋਢੇ ਦੀ ਦੇਣੀ ਹੈ। ਇਹਨੂੰ ਸੇਮ ਤੁਸੀਂ ਇੱਕ ਇੰਚ ਉੱਪਰ ਤੇ ਨਿਸ਼ਾਨ ਲਗਾ ਕੇ ਗੁਲਾਈ ਦੇ ਵਿੱਚ ਇਸ ਨੂੰ ਇਸ ਤਰ੍ਹਾਂ ਸ਼ੇਪ ਦੇਣਾ। ਇਹ ਸਾਡੀ ਬੈਕ ਸਾਈਡ ਦੀ ਕਾਟ ਹੋ ਗਈ ਕਮੀਜ਼ ਦੀ, ਜਿਹੜੀਆਂ ਅਸੀਂ ਸਾਰੀ ਸੇਮ ਇੱਕੋ ਜਿਹੀ ਪਾਉਣੀ ਆ। ਇਹ ਦੋ ਇੰਚ ਤੇ ਦੇਖ ਲਓ ਤੁਸੀਂ। ਫਿਰ ਉਸ ਤੋਂ ਬਾਅਦ ਅਗਲੀ ਕਾਟ ਜੋ ਅਸੀਂ ਪਾਉਣੀ ਹੈ ਕਮੀਜ਼ ਦੀ, ਉਸ ਨੂੰ ਤੁਸੀਂ ਇਸੇ ਤਰ੍ਹਾਂ ਹੀ ਮਾਰਕ ਕਰਨਾ ਜਿਸ ਤਰ੍ਹਾਂ ਇਹ ਕੀਤਾ ਹੈ। ਦੋ ਇੰਚ ਤੇ ਪਲੱਸ ਢਾਈ ਇੰਚ ਨਾਲ ਤੁਸੀਂ ਇਸ ਨੂੰ ਮਾਰਕ ਕਰ ਲੈਣਾ। ਪਲੇਟ ਦੇ ਨਿਸ਼ਾਨ ਮੈਂ ਬਾਰਾਂ ਇੰਚ ਤੇ ਲਗਾ ਰਹੀ ਹਾਂ। ਅਗਰ ਤੁਹਾਡੀ ਜਿਸ ਤਰ੍ਹਾਂ ਛਾਤੀ ਦੇ ਘੱਟ ਮੇਜ਼ਰਮੈਂਟ ਆ, ਸਾਢੇ ਤਿੰਨ ਤੇ ਵੀ ਲਗਾ ਸਕਦੇ ਜੇ ਤੁਸੀਂ। ਚੌੜਾਈ ਦੇ ਵਿੱਚ ਮੈਂ ਪਲੇਟ ਦੀ ਲੰਬਾਈ ਜਿਹੜੀ ਆ ਬਾਰਾਂ ਇੰਚ ਤੇ ਲਈ ਹੈ ਤੇ ਚੌੜਾਈ ਜਿਹੜੀ ਆ ਪਲੇਟ ਦੀ ਉਹ ਚਾਰ ਇੰਚ ਤੇ ਲਈ ਆ। ਅਗਰ ਤੁਹਾਡਾ ਨਾਪ ਘੱਟ ਆ ਤਾਂ ਤੁਸੀਂ ਇਹਨੂੰ ਘੱਟ ਤੇ ਵੀ ਲੈ ਸਕਦੇ, ਸਾਢੇ ਤਿੰਨ ਤੇ ਵੀ ਤੇ ਸਾਢੇ ਗਿਆਰਾਂ ਤੇ ਵੀ। ਪਲੋਈ ਦੇ ਨਿਸ਼ਾਨ ਵਾਸਤੇ ਮੈਂ ਢਾਈ ਇੰਚ ਲਿਆ ਹੈ। ਕਮਰ ਦੇ ਉੱਪਰੋਂ ਤੁਸੀਂ ਇੱਕ ਇੰਚ ਦੀ ਮਾਰਕਿੰਗ ਸੇਮ ਇਸੇ ਤਰ੍ਹਾਂ ਉੱਪਰ ਨੂੰ ਲਗਾਉਣੀ ਤੇ ਇਸ ਪਲੋਈ ਨੂੰ ਦੇ ਨਿਸ਼ਾਨ ਨੂੰ ਆਪਸ ਵਿੱਚ ਅਟੈਚ ਕਰਕੇ ਮਿਲਾ ਦੇਣਾ।
ਇਹ ਜਿਹੜੀ ਉੱਪਰ ਦੀ ਪਲੋਈ ਅਸੀਂ ਪਾਉਣੀ ਹੈ, ਇਸ ਦੇ ਵਾਸਤੇ ਢਾਈ ਇੰਚ ਮਾਰਕ ਕਰਕੇ ਇਹ ਜਿਹੜੀਆਂ ਪਲੋਈਆਂ ਦੇ ਨਿਸ਼ਾਨ ਹੈ, ਇਹਨਾਂ ਦਾ ਗੈਪ ਜਿਹੜਾ ਹੈ ਢਾਈ ਢਾਈ ਇੰਚ ਦਾ ਹੈ। ਸੇਮ ਤੁਸੀਂ ਇਸੇ ਤਰ੍ਹਾਂ ਕਰਨਾ, ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਪਰਫੈਕਟ ਆਉਂਦੀ ਹੈ ਤੇ ਪਲੇਟ ਇਕੱਠੇ ਨਹੀਂ ਹੁੰਦੇ ਵਿੱਚ ਨਾ ਪਲੋਈਆਂ, ਤੇ ਸਫਾਈ ਦੇ ਨਾਲ ਸ਼ਰਟ ਰੈਡੀ ਹੁੰਦੀ ਹੈ। ਇਸ ਦੀ ਕਟਿੰਗ ਸੇਮ ਤੁਸੀਂ ਇਸੇ ਤਰ੍ਹਾਂ ਤੀਰੇ ਤੋਂ ਲੈ ਕੇ ਕਟਿੰਗ ਕਰ ਦੇਣਾ। ਜੋ ਮਾਰਕ ਅਸੀਂ ਐਕਸਟਰਾ ਕੱਪੜਾ ਵਾਸਤੇ ਛੱਡਿਆ ਸੀ, ਉਹਦੇ ਨਾਲ ਦਾ ਐਕਸਟਰਾ ਕੱਪੜਾ ਸੇਮ ਤੁਸੀਂ ਇਸੇ ਤਰ੍ਹਾਂ ਹੀ ਕਟਿੰਗ ਕਰ ਦੇਣਾ। ਹੁਣ ਇਸ ਦੇ ਨਿਸ਼ਾਨ ਦੂਸਰੀ ਸਾਈਡ ਚਾਹੀਦੇ ਨੇ, ਤਾਂ ਸੇਮ ਜਿਸ ਤਰ੍ਹਾਂ ਮੈਂ ਇਹ ਫਿੰਗਰ ਦੀ ਸਹਾਇਤਾ ਨਾਲ ਨਿਸ਼ਾਨ ਤੁਸੀਂ ਕਮੀਜ਼ ਦੀ ਦੂਸਰੀ ਸਾਈਡ ਤੇ ਲੈ ਆਉਣਾ ਤੇ ਨਿਸ਼ਾਨਾਂ ਨੂੰ ਲਗਾ ਕੇ ਮਿਲਾ ਦੇਣਾ। ਇਹ ਫਿਟਿੰਗ ਦੇ ਨਿਸ਼ਾਨ ਇੱਕ ਸਾਈਡ ਤਾਂ ਸੀਗੇ, ਇਸ ਤਰ੍ਹਾਂ ਦੂਸਰੀ ਸਾਈਡ ਵੀ ਕਮੀਜ਼ ਦੇ ਆ ਜਾਣਗੇ ਕਿ ਜਦੋਂ ਅਸੀਂ ਸਟਿਚਿੰਗ ਕਰਨੀ ਹੈ ਤਾਂ ਸੇਮ ਆਸਾਨ ਤਰੀਕੇ ਨਾਲ ਅਸੀਂ ਇਸ ਨੂੰ ਸਟਿਚ ਕਰ ਸਕੀਏ। ਨਿਸ਼ਾਨਾਂ ਦੀ ਪੂਰੀ ਮਾਰਕਿੰਗ ਦੋਨਾਂ ਸਾਈਡ ਤੇ ਹੋ ਗਈ ਹੈ। ਹੁਣ ਅਸੀਂ ਬੈਕ ਸਾਈਡ ਦੇ ਜਿਹੜੇ ਪਲੇਟ ਸੀਗੇ ਉਹਨਾਂ ਦੇ ਨਿਸ਼ਾਨ ਲਗਾਵਾਂਗੇ। ਸੇਮ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਲਗਾਏ ਨੇ, ਤੁਸੀਂ ਵੀ ਇਸੇ ਤਰ੍ਹਾਂ ਇਹ ਨਿਸ਼ਾਨਾਂ ਨੂੰ ਲਗਾ ਕੇ ਆਪਸ ਵਿੱਚ ਮਿਲਾ ਲੈਣਾ। ਬੈਕ ਸਾਈਡ ਤੇ ਵੀ ਨਿਸ਼ਾਨ ਆ ਗਏ, ਸੇਮ ਮਿਲਾ ਕੇ ਆਪਸ ਵਿੱਚ ਮਿਲਾ ਕੇ ਇਹਨਾਂ ਨੂੰ ਸੈੱਟ ਕਰ ਲੈਣਾ। ਹੁਣ ਅਸੀਂ ਪਾਵਾਂਗੇ ਫਰੰਟ ਕਮੀਜ਼ ਦਾ ਜਿਹੜੀ ਕਾਟ ਸੀਗੀ ਸਾਡੀ ਫਰੰਟ ਦੀ, ਉਹ ਪਾਵਾਂਗੇ। ਇਹਦੀ ਫਰੰਟ ਦੀ ਕਾਟ ਦੀ ਮਾਰਕਿੰਗ ਅਸੀਂ ਕੀਤੀ ਹੈ, ਇਹਨੂੰ ਸੇਮ ਇਸੇ ਤਰ੍ਹਾਂ ਹੀ ਕਟਿੰਗ ਕਰ ਦੇਣਾ। ਸੇਮ ਇਸੇ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਇਸ ਦੀ ਕਟਿੰਗ ਹੋ ਗਈ ਹੈ। ਸੇਮ ਮੈਂ ਤੁਹਾਨੂੰ ਦੱਸਾਂਗੀ ਕਿ ਇਹਦਾ ਮੋਢਾ ਦੇਖ ਲਓ ਕਿੰਨਾ ਰੈਡੀ ਹੋਵੇਗਾ, ਸਾਢੇ ਨੌ ਇੰਚ ਇਸ ਨੂੰ ਮੋਢਾ ਲੱਗੇਗਾ। ਬਾਜੂ ਨੂੰ ਜਿਹੜਾ ਅਸੀਂ ਨਾਲ ਜਦੋਂ ਬਾਂਹ ਨੂੰ ਅਟੈਚ ਕਰਨਾ ਵਾ, ਤੀਰਾ ਸੱਤ ਇੰਚ, ਮੋਢੇ ਦੀ ਕਟਿੰਗ 'ਚ ਸਾਢੇ ਅੱਠ ਸੀਗਾ, ਉੱਪਰੋਂ ਉਹ ਕਟਿੰਗ ਹੋ ਗਿਆ ਹਾਫ ਇੰਚ ਤੇ ਹਾਫ ਇੰਚ ਸਿਲਾਈ 'ਚ ਆਉਣਾ, ਇੱਕ ਇੰਚ ਚਲ ਜਾਣਾ। ਜਿੰਨੀ ਛਾਤੀ ਸੀਗੀ ਇੱਕੀ ਇੰਚ, ਉਸ ਦਾ ਸੇਮ ਮਾਰਕ ਕੀਤਾ। ਕਮਰ ਦੀ ਨਿਸ਼ਾਨੀ ਉੱਪਰ ਤੋਂ ਲੈ ਕੇ ਨੀਚੇ ਤੱਕ ਲੰਬਾਈ 'ਚ ਪੰਦਰਾਂ ਇੰਚ ਤੇ ਨਿਸ਼ਾਨ ਲਗਾਉਣਾ, ਇਸ ਨਾਲ ਫਿਟਿੰਗ ਬਹੁਤ ਪਰਫੈਕਟ ਆਉਂਦੀ ਹੈ। ਹਿੱਪ ਤੇ ਸਾਢੇ ਦਸ ਤੇ ਨਿਸ਼ਾਨ ਸੇਮ, ਸਿਰਫ ਤੁਸੀਂ ਕਮਰ ਤੇ ਐਕਸਟਰਾ ਛੱਡਣਾ ਇੱਕ ਇੰਚ ਜੋ ਸਾਡੇ ਪਲੇਟਾਂ 'ਚ ਆਉਣਾ, ਤੇ ਢਾਈ ਇੰਚ ਨਾਲ ਇਹਦੇ ਛੱਡਿਆ ਐਕਸਟਰਾ ਫੈਬਰਿਕ ਜੋ ਬਾਅਦ ਵਿੱਚ ਸਾਡੇ ਕਦੇ ਖੁੱਲ੍ਹਾ ਕਰਨ 'ਚ ਸ਼ਰਟ ਨੂੰ ਕੰਮ ਆਵੇਗਾ। ਬਾਰਾਂ ਇੰਚ ਤੇ ਪਲੇਟ ਦੇ ਨਿਸ਼ਾਨ ਨੇ, ਚਾਰ ਇੰਚ ਤੇ ਚੌੜਾਈ ਹੈ ਤੇ ਬਾਰਾਂ ਇੰਚ ਤੇ ਪਲੇਟ ਦੀ ਲੰਬਾਈ ਹੈ। ਤੁਸੀਂ ਸੇਮ ਇਸੇ ਤਰ੍ਹਾਂ ਹੀ ਇਹ ਨਿਸ਼ਾਨ ਲਗਾਉਣਾ ਤੇ ਸ਼ਰਟ ਦੀ ਕਟਿੰਗ ਕਰ ਲੈਣਾ। ਨਿਸ਼ਾਨਾਂ ਨੂੰ ਮਿਲਾ ਕੇ ਇਸ ਤਰ੍ਹਾਂ ਕਟਿੰਗ ਨਾਲ ਫਿਟਿੰਗ ਬਹੁਤ ਪਰਫੈਕਟ ਆਉਂਦੀ ਹੈ, ਨਾ ਤਾਂ ਮੋਢਾ ਜ਼ਿਆਦਾ ਹੁੰਦਾ ਏ ਤੇ ਨਾ ਹੀ ਜਦੋਂ ਬਾਜੂ ਨਾਲ ਅਸੀਂ ਮੋਢਾ ਅਟੈਚ ਕਰਦੇ ਹਾਂ ਤੇ ਫਿਟਿੰਗ ਬਹੁਤ ਪਰਫੈਕਟ ਆਉਂਦੀ ਹੈ। ਸ਼ਰਟ ਬਹੁਤ ਵਧੀਆ ਫਿਟਿੰਗ 'ਚ ਤਿਆਰ ਹੋਏਗੀ। ਤੁਸੀਂ ਇਸੇ ਤਰ੍ਹਾਂ ਸੇਮ ਨਿਸ਼ਾਨ ਲਗਾਉਣਾ ਸਾਰੇ, ਜਿਸ ਤਰ੍ਹਾਂ ਮੈਂ ਲਗਾਏ ਨੇ। ਦੁਬਾਰਾ ਤੁਹਾਨੂੰ ਨਿਸ਼ਾਨ ਦੱਸ ਰਹੇ ਹਾਂ ਕਿ ਤੁਹਾਨੂੰ ਕੋਈ ਕਟਿੰਗ 'ਚ ਦਿੱਕਤ ਨਾ ਆਵੇ। ਇਹਦੀ ਫਾਈਨਲ ਲੁੱਕ ਦੇਖੋ ਤੁਸੀਂ ਸਟਿਚਿੰਗ ਤੋਂ ਬਾਅਦ ਸ਼ਰਟ ਦੀ ਤੇ Salwar ਦੀ ਕਟਿੰਗ, Salwar ਬਣਾਈ ਹੈ ਨਾਲ ਇਸ ਦੇ। ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਨਾਲ, ਸਫਾਈ ਨਾਲ ਇਹ ਸੂਟ ਤਿਆਰ ਹੋਇਆ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਹੈ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you for watching.